ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ Email I D preetnamausa at gmail dot com।
America ਤੋਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਕੱਢਣ ਸੰਬੰਧੀ ਇੱਕ ਹੋਰ ਅਪਡੇਟ ਸਾਹਮਣੇ ਆਈ ਹੈ। ਜੀ ਹਾਂ, ਮਿਲੀ ਜਾਣਕਾਰੀ ਮੁਤਾਬਿਕ ਟਰੰਪ ਪ੍ਰਸ਼ਾਸਨ ਨੇ ਵਿਦੇਸ਼ਾਂ ਅਤੇ ਗੁਆਂਟਾਨਾਮੋ ਬੇ ਤੱਕ ਪ੍ਰਵਾਸੀਆਂ ਨੂੰ ਪਹੁੰਚਾਉਣ ਲਈ ਹਵਾਈ ਫੌਜ ਦੇ ਸੀ ਸਤਾਰਾਂ ਦੀ ਵਰਤੋਂ ਕੀਤੀ ਸੀ, ਪਰ ਹੁਣ ਇਸ ਦੀ ਵਰਤੋਂ ਬੰਦ ਕਰ ਦਿੱਤੀ ਗਈ ਹੈ। ਜੀ ਹਾਂ, ਰੱਖਿਆ ਅਧਿਕਾਰੀ ਨੇ ਕਿਹਾ ਹੈ ਕਿ ਟਰੰਪ ਪ੍ਰਸ਼ਾਸਨ ਨੇ ਗੈਰ ਕਾਨੂੰਨੀ ਤੌਰ ਤੇ ਅਮਰੀਕਾ ਵਿੱਚ ਦਾਖਲ ਹੋਏ ਪ੍ਰਵਾਸੀਆਂ ਨੂੰ ਗੁਆਂਟਾਨਾਮੋ ਬੇ ਜਾਂ ਹੋਰ ਦੇਸ਼ਾਂ ਵਿੱਚ ਉਡਾਉਣ ਲਈ ਫੌਜੀ ਜਹਾਜ਼ਾਂ ਦੀ ਵਰਤੋਂ ਬੰਦ ਕਰ ਦਿੱਤੀ ਹੈ। ਰਾਸ਼ਟਰਪਤੀ ਟਰੰਪ ਨੇ ਆਪਣੇ ਦੂਜੇ ਕਾਰਜਕਾਲ ਦਾ ਮੁੱਖ ਉਦੇਸ਼ ਗੈਰ ਕਾਨੂੰਨੀ ਇਮੀਗ੍ਰੇਸ਼ਨ ਤੇ ਕਾਰਵਾਈ ਕੀਤੀ ਹੈ, ਪਰ ਕੁਝ ਪ੍ਰਵਾਸੀਆਂ ਨੂੰ ਉਹਨਾਂ ਦੇ ਘਰੇਲੂ ਦੇਸ਼ਾਂ ਜਾਂ ਗੁਆਂਟਾਨਾਮੋ ਬੇ ਵਿਖੇ ਫੌਜੀ ਅੱਡੇ ਤੱਕ ਪਹੁੰਚਾਉਣ ਲਈ ਫੌਜੀ ਜਹਾਜ਼ਾਂ ਦੀ ਵਰਤੋਂ ਮਹਿੰਗੀ ਅਤੇ ਅਕੁਸ਼ਲ ਸਾਬਿਤ ਹੋਈ ਹੈ। ਇਸ ਬਾਰੇ ਦਾ ਵਾਲ ਸਟਰੀਟ ਜਰਨਲ ਨੇ ਰਿਪੋਰਟ ਦਿੱਤੀ ਹੈ। ਅਧਿਕਾਰੀਆਂ ਨੇ ਕਿਹਾ ਹੈ ਕਿ ਆਖਰੀ ਫੌਜੀ ਦੇਸ਼ ਨਿਕਾਲੇ ਦੀ ਉਡਾਨ ਇੱਕ ਮਾਰਚ ਨੂੰ ਸੀ। ਪੈਂਟਾਗਨ ਨੇ ਮੰਗਲਵਾਰ ਨੂੰ ਕਿਹਾ ਹੈ ਕਿ ਅਗਲੇ ਅਠਤਾਲੀ ਘੰਟਿਆਂ ਲਈ ਅਜਿਹੀਆਂ ਕੋਈ ਉਡਾਨਾਂ ਤੈਅ ਨਹੀਂ ਕੀਤੀਆਂ ਗਈਆਂ ਸਨ। ਇੱਕ ਰੱਖਿਆ ਅਧਿਕਾਰੀ ਨੇ ਕਿਹਾ ਕਿ ਵੀਰਵਾਰ ਨੂੰ ਨਿਰਧਾਰਤ ਇੱਕ ਉਡਾਨ ਰੱਦ ਕਰ ਦਿੱਤੀ ਗਈ ਸੀ। ਅਧਿਕਾਰੀਆਂ ਨੇ ਕਿਹਾ ਹੈ ਕਿ ਅਜਿਹੀਆਂ ਉਡਾਨਾਂ ਤੇ ਰੋਕ ਨੂੰ ਵਧਾਇਆ ਜਾਂ ਫਿਰ ਸਥਾਈ ਬਣਾਇਆ ਜਾ ਸਕਦਾ ਹੈ। ਬੰਦ ਹੋਣ ਜਾ ਰਿਹਾ ਹੈ ਗੂਗਲ ਪੇ, ਜਾਣੋ ਕਿਉਂ ਲਿਆ ਗਿਆ ਇਹ ਵੱਡਾ ਫੈਸਲਾ। ਜੀ ਹਾਂ, ਗੂਗਲ ਪੇ ਜਾਂ ਫੋਨ ਪੇ ਦੀ ਵਰਤੋਂ ਕਰਨ ਵਾਲੇ ਉਪਭੋਗਤਾਵਾਂ ਲਈ ਵੱਡੀ ਖਬਰ ਹੈ। ਦਰਅਸਲ National Payments Corporation of India ਦੇ ਨਵੇਂ ਨਿਯਮ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਣ ਜਾ ਰਹੇ ਨੇ, ਜਿਸ ਦਾ ਸਿੱਧਾ ਅਸਰ ਯੂਪੀਆਈ ਉਪਭੋਗਤਾਵਾਂ ਤੇ ਪਵੇਗਾ। ਜੀ ਹਾਂ, National Payment Corporation of India ਦੇ ਨਵੇਂ ਨਿਯਮ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਣ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਯੂਪੀਆਈ ਲੈਣ ਦੇਣ ਨੂੰ ਹੋਰ ਸੁਰੱਖਿਅਤ ਬਣਾਉਣ ਲਈ ਐਨ ਪੀ ਸੀ ਆਈ ਨੇ ਬੈਂਕਾਂ ਨੂੰ ਅਜਿਹੇ ਮੋਬਾਈਲ ਨੰਬਰਾਂ ਨੂੰ ਹਟਾਉਣ ਦੇ ਨਿਰਦੇਸ਼ ਦਿੱਤੇ ਨੇ ਜੋ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਕਿਸੇ ਹੋਰ ਨੂੰ ਜਾਰੀ ਕੀਤੇ ਗਏ ਨੇ, ਤਾਂ ਜੋ ਗਲਤ ਲੈਣ ਦੇਣ ਨੂੰ ਰੋਕਿਆ ਜਾ ਸਕੇ। ਗਲਤ ਯੂਪੀਆਈ ਲੈਣ ਦੇਣ ਨੂੰ ਰੋਕਣ ਲਈ ਐਨ ਪੀ ਸੀ ਆਈ ਨੇ ਬੈਂਕਾਂ ਅਤੇ ਯੂਪੀਆਈ ਭੁਗਤਾਨ ਸੇਵਾ ਪ੍ਰਦਾਤਾਵਾਂ ਨੂੰ ਨਿਯਮਿਤ ਤੌਰ ਤੇ ਆਪਣੇ ਸਿਸਟਮ ਨੂੰ ਅਪਡੇਟ ਕਰਨ ਲਈ ਕਿਹਾ ਅਤੇ ਇਹ ਫੈਸਲਾ ਸੋਲਾਂ ਜੁਲਾਈ ਦੋ ਹਜ਼ਾਰ ਚੌਵੀ ਨੂੰ ਹੋਈ ਐਨ ਪੀ ਸੀ ਆਈ ਦੀ ਮੀਟਿੰਗ ਵਿੱਚ ਲਿਆ ਗਿਆ ਸੀ, ਤਾਂ ਜੋ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਇਹ ਕਾਨੂੰਨ ਲਾਗੂ ਹੋਵੇਗਾ, ਉਸ ਤੇ ਇਹ ਸੁਰੱਖਿਆ ਬਣਾਈ ਰੱਖਣ। ਗਲਤ ਜਾਂ ਅਸਫਲ ਯੂਪੀਆਈ ਲੈਣ ਦੇਣ ਨੂੰ ਰੋਕਣ ਲਈ ਬੈਂਕਾਂ ਅਤੇ ਯੂਪੀਆਈ ਸੇਵਾ ਪ੍ਰਦਾਤਾਵਾਂ ਨੂੰ ਹਰ ਹਫ਼ਤੇ ਮੋਬਾਈਲ ਨੰਬਰਾਂ ਦੀ ਇੱਕ ਅਪਡੇਟ ਕੀਤੀ ਸੂਚੀ ਤਿਆਰ ਕਰਨੀ ਪਵੇਗੀ। ਮੋਬਾਈਲ ਨੰਬਰਾਂ ਨੂੰ ਉਪਭੋਗਤਾਵਾਂ ਦੁਆਰਾ ਮਨਜ਼ੂਰੀ ਮਿਲਣ ਤੇ ਹੀ ਅਪਡੇਟ ਕੀਤਾ ਜਾਵੇਗਾ। ਇਹ ਸਹਿਮਤੀ ਦੇਣ ਦਾ ਵਿਕਲਪ ਯੂ ਪੀ ਆਈ ਐਪ ਰਾਹੀਂ ਹੀ ਉਪਲਬਧ ਹੋਵੇਗਾ। ਜੇਕਰ ਉਪਭੋਗਤਾਵਾਂ ਦੁਆਰਾ ਸਹਿਮਤੀ ਨਹੀਂ ਦਿੱਤੀ ਜਾਂਦੀ ਹੈ ਅਤੇ ਮੋਬਾਈਲ ਨੰਬਰ ਨੂੰ ਅਪਡੇਟ ਨਹੀਂ ਕੀਤਾ ਜਾਂਦਾ ਹੈ, ਤਾਂ ਉਸ ਮੋਬਾਈਲ ਨੰਬਰ ਰਾਹੀਂ ਕੋਈ ਵੀ ਯੂ ਪੀ ਆਈ ਲੈਣ ਦੇਣ ਸੰਭਵ ਨਹੀਂ ਹੋਵੇਗਾ। ਦੱਸ ਦਈਏ, ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਬੈਂਕਾਂ ਅਤੇ ਯੂ ਪੀ ਆਈ ਐਪਸ ਨੂੰ ਹਰ ਮਹੀਨੇ ਐਨ ਪੀ ਸੀ ਆਈ ਨੂੰ ਰਿਪੋਰਟ ਜਮ੍ਹਾਂ ਕਰਨੀ ਪਵੇਗੀ, ਜਿਸ ਵਿੱਚ ਮੋਬਾਈਲ ਨੰਬਰਾਂ ਨਾਲ ਲਿੰਕ ਕੀਤੇ ਯੂ ਪੀ ਆਈ I D ਦੀ ਸੰਖਿਆ, ਕਿਰਿਆਸ਼ੀਲ ਉਪਭੋਗਤਾਵਾਂ ਦੀ ਗਿਣਤੀ, ਯੂ ਪੀ ਆਈ ਆਧਾਰ ਲੈਣ ਦੇਣ ਦੀ ਸੰਖਿਆ ਬਾਰੇ ਜਾਣਕਾਰੀ ਦਿੱਤੀ ਜਾਵੇਗੀ। ਇਹ ਬਦਲਾਵ ਯੂ ਪੀ ਆਈ ਸਹੂਲਤ ਨੂੰ ਗ੍ਰਾਹਕਾਂ ਲਈ ਵਧੇਰੇ ਸੁਰੱਖਿਅਤ ਬਣਾਉਣ ਲਈ ਕੀਤੇ ਜਾ ਰਹੇ ਨੇ। ਜੇਕਰ ਤੁਸੀਂ ਆਪਣੇ ਮੋਬਾਈਲ ਨੰਬਰ ਨਾਲ ਲਿੰਕ ਕੀਤੇ ਯੂ ਪੀ ਆਈ ਐਪਸ ਨੂੰ ਆਸਾਨੀ ਨਾਲ ਵਰਤਣਾ ਚਾਹੁੰਦੇ ਹੋ, ਤਾਂ ਇਸ ਦੇ ਲਈ ਸਾਰੇ ਅਪਡੇਟ ਕਰਦੇ ਰਹੋ। ਜੀ ਹਾਂ, ਤੁਹਾਨੂੰ ਵੀ ਦੱਸ ਦਿੰਦੇ ਹਾਂ, ਆਪਣੇ U P I, Google Pay ਜਾਂ ਫੋਨ ਪੇ ਨੂੰ ਅਪਡੇਟ ਕਰਦੇ ਰਹੋ ਤਾਂ ਜੋ ਤੁਹਾਨੂੰ ਕੋਈ ਅਸੁਵਿਧਾ ਨਾ ਹੋਵੇ। ਦੱਸ ਦਈਏ, ਗੂਗਲ ਪੇ ਤੇ ਫੋਨ ਪੇ ਦੀ ਵਰਤੋਂ ਕਰਨ ਵਾਲੇ ਉਪਭੋਗਤਾਵਾਂ ਲਈ ਵੱਡੀ ਖਬਰ ਹੈ। ਦਰਅਸਲ National Payments Corporation of India ਦੇ ਨਵੇਂ ਨਿਯਮ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਣ ਜਾ ਰਹੇ ਨੇ, ਜਿਸ ਦਾ ਸਿੱਧਾ ਅਸਰ ਯੂ ਪੀ ਆਈ ਉਪਭੋਗਤਾਵਾਂ ਤੇ ਪਵੇਗਾ। National Payment Corporation of India ਦੇ ਨਵੇਂ ਨਿਯਮ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਣ ਜਾ ਰਹੇ ਨੇ। ਸੋ ਤੁਸੀਂ ਵੀ ਆਪਣੇ U P I, PhonePe, Google Pay ਨੂੰ ਅਪਡੇਟ ਕਰੋ। ਕੇਦਾਰਨਾਥ ਤੇ ਹੇਮਕੁੰਟ ਸਾਹਿਬ ਜਾਣ ਵਾਲੇ ਸ਼ਰਧਾਲੂਆਂ ਲਈ ਵੱਡੀ ਖਬਰ। ਜੀ ਹਾਂ, ਕੇਂਦਰ ਸਰਕਾਰ ਨੇ ਬੀਤੇ ਬੁੱਧਵਾਰ ਨੂੰ ਕੇਦਾਰਨਾਥ ਤੇ ਹੇਮਕੁੰਟ ਸਾਹਿਬ ਰੋਪਵੇ ਪ੍ਰੋਜੈਕਟਾਂ ਨੂੰ ਮਨਜ਼ੂਰੀ ਦੇ ਦਿੱਤੀ ਹੈ। ਕੇਂਦਰ ਮੰਤਰੀ ਮੰਡਲ ਨੇ ਰਾਸ਼ਟਰੀ ਰੋਪਵੇ ਵਿਕਾਸ ਪ੍ਰੋਗਰਾਮ ਦੇ ਤਹਿਤ ਉੱਤਰਾਖੰਡ ਵਿੱਚ ਸੋਨਪ੍ਰਯਾਗ ਤੋਂ ਕੇਦਾਰਨਾਥ ਅਤੇ ਗੋਬਿੰਦ ਘਾਟ ਤੋਂ ਹੇਮਕੁੰਟ ਸਾਹਿਬ ਤੱਕ ਰੋਪਵੇ ਪ੍ਰੋਜੈਕਟ ਵਰਤਮਾਲਾ ਪ੍ਰੋਜੈਕਟ ਦੇ ਵਿਕਾਸ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਜਾਣਕਾਰੀ ਅਨੁਸਾਰ ਇਸ ਤੇ ਚਾਰ ਹਜ਼ਾਰ ਇਕਿਆਸੀ ਕਰੋੜ ਰੁਪਏ ਦੀ ਲਾਗਤ ਆਵੇਗੀ, ਜਿਸ ਦਾ ਨਿਰਮਾਣ ਨੈਸ਼ਨਲ ਹਾਈਵੇ ਲੌਜਿਸਟਿਕ ਮੈਨੇਜਮੈਂਟ ਕਰਵਾਵੇਗੀ। ਇਸ ਰੋਪਵੇ ਰਾਹੀਂ ਹੁਣ ਅੱਠ ਨੌਂ ਘੰਟੇ ਦਾ ਸਫ਼ਰ ਸਿਰਫ ਛੱਤੀ ਮਿੰਟਾਂ ਵਿੱਚ ਪੂਰਾ ਕੀਤਾ ਜਾਵੇਗਾ। ਵਾਤਾਵਰਣ ਅਨੁਕੂਲ, ਆਰਾਮਦਾਇਕ ਅਤੇ ਤੇਜ਼ ਕਨੈਕਟੀਵਿਟੀ ਪ੍ਰਦਾਨ ਕਰੇਗਾ ਚਾਰ ਧਾਮ ਯਾਤਰਾ ਦਾ ਪ੍ਰਚਾਰ, ਜਿਸ ਨਾਲ ਸਥਾਨਕ ਕਾਰੋਬਾਰਾਂ ਨੂੰ ਫਾਇਦਾ ਹੋਵੇਗਾ ਅਤੇ ਖੇਤਰ ਆਰਥਿਕ ਵਿਕਾਸ ਨੂੰ ਹੁਲਾਰਾ ਵੀ ਮਿਲੇਗਾ। ਸ਼ਰਧਾਲੂਆਂ ਦੀ ਆਵਾਜਾਈ ਪੂਰੇ ਛੇ ਮਹੀਨਿਆਂ ਤੱਕ ਜਾਰੀ ਰਹੇਗੀ, ਜਿਸ ਨਾਲ ਪਹਿਲੇ ਦੋ ਮਹੀਨਿਆਂ ਵਿੱਚ ਸਰੋਤਾਂ ਤੇ ਜ਼ਿਆਦਾ ਦਬਾਅ ਘਟ ਜਾਵੇਗਾ। ਯਾਤਰਾ ਦੇ ਮੌਸਮ ਵਿੱਚ ਰੁਜ਼ਗਾਰ ਦੇ ਮੌਕੇ ਵਧਣਗੇ। ਬਜ਼ੁਰਗਾਂ ਅਤੇ ਅਪਾਹਜ ਲੋਕਾਂ ਲਈ ਯਾਤਰਾ ਨੂੰ ਹੋਰ ਆਸਾਨ ਤੇ ਸੁਵਿਧਾਜਨਕ ਬਣਾਵੇਗਾ।
Kedarnath ropeway project Uttarakhand ropeway act ਦੋ ਹਜ਼ਾਰ ਚੌਦਾਂ ਤਹਿਤ ਕੰਮ ਕਰੇਗਾ, ਜੋ ਲਾਇਸੈਂਸ, ਸੰਚਾਲਨ ਦੀ ਨਿਗਰਾਨੀ, ਸੁਰੱਖਿਆ ਅਤੇ ਕਿਰਾਏ ਦੇ ਨਿਰਧਾਰਤ ਦਾ ਕਾਨੂੰਨੀ ਢਾਂਚਾ ਪ੍ਰਦਾਨ ਕਰਦਾ ਹੈ। ਦੂਜਾ ਪ੍ਰੋਜੈਕਟ ਹੇਮਕੁੰਟ ਸਾਹਿਬ ਦਾ ਹੈ, ਜਿਸ ਦੀ ਲਾਗਤ ਸਤਾਈ ਸੌ ਤੀਹ ਕਰੋੜ ਰੁਪਏ ਹੋਵੇਗੀ। ਇਸ ਪ੍ਰੋਜੈਕਟ ਰਾਹੀਂ ਹੇਮਕੁੰਟ ਸਾਹਿਬ ਤੇ ਫੁੱਲਾਂ ਦੀ ਘਾਟੀ ਦੀ ਯਾਤਰਾ ਕੀਤੀ ਜਾ ਸਕਦੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦੇਣ ਤੋਂ ਬਾਅਦ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਪੁੱਜੇ ਨੇ। ਇਸੇ ਦੌਰਾਨ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਹੋਣਾਂ ਦੀ ਰਿਹਾਇਸ਼ ਵਿਖੇ ਜਾ ਕੇ ਉਹਨਾਂ ਨਾਲ ਮੁਲਾਕਾਤ ਕੀਤੀ ਹੈ। ਉਸ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਅੱਜ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਆਏ ਸਨ, ਤਾਂ ਪਹਿਲਾਂ ਦੇ ਵਾਂਗ ਮੱਥਾ ਟੇਕ ਕੇ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਹੋਣਾਂ ਨਾਲ ਵਿਚਾਰ ਵਟਾਂਦਰਾ ਕਰਨ ਪਹੁੰਚੇ ਨੇ। ਉਹਨਾਂ ਕਿਹਾ ਕਿ ਉਹਨਾਂ ਨੇ ਐਸਜੀਪੀਸੀ ਦੀ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੋਇਆ ਹੈ। ਉਹ ਆਪਣੇ ਅਸਤੀਫੇ ਤੇ ਅਟਲ ਨੇ, ਕਿਸੇ ਵੀ ਸੂਰਤ ਵਿੱਚ ਉਹ ਆਪਣਾ ਅਸਤੀਫਾ ਵਾਪਸ ਨਹੀਂ ਲੈਣਗੇ। ਇਸ ਦੇ ਨਾਲ ਹੀ ਬੋਲਦੇ ਹੋਏ ਉਹਨਾਂ ਕਿਹਾ ਕਿ ਐਸਜੀਪੀਸੀ ਦੇ ਕਾਰਜ ਅਤੇ ਅਕਾਲੀ ਦਲ ਦੀ ਭਰਤੀ ਲਈ ਜੋ ਵਰਕਿੰਗ ਕਮੇਟੀਆਂ ਕੰਮ ਕਰ ਰਹੀਆਂ ਨੇ, ਉਹ ਅੱਗੇ ਕਾਰਜ ਕਰਦੀਆਂ ਰਹਿਣਗੀਆਂ।
ਖਲੋ ਕੇ ਦੱਸ ਦਿਓ।
ਫਾਰਮਲ ਫਾਰਮਲ
ਪ੍ਰਧਾਨ ਜੀ, ਅਸਤੀਫੇ ਨੂੰ ਲੈ ਕੇ ਕੀ ਹੋਣਾ?
ਸੱਚਖੰਡ ਸੱਚਖੰਡ ਨਮਸਕਾਰ ਕਰਨ ਆਇਆ ਸੀ ਤੇ ਮੈਂ ਸਿੰਘ ਸਾਹਿਬ ਕੋ ਮੇਰਾ ਫਰਜ਼ ਵੀ ਬਣਦਾ।
ਜੀ।
ਪਰ ਸਿੱਖ ਕੌਮ ਇੰਤਜ਼ਾਰ ਕਰ ਰਹੀ ਹੈ ਤੁਹਾਡੇ ਅਸਤੀਫੇ ਤੇ ਵਾਪਸ ਲੈਣ ਦਾ। ਕੀ
ਉਹ ਗੱਲਾਂ ਉਹ ਗੱਲਾਂ ਉਹ ਮੈਂ ਉਹ ਜਿਹੜਾ ਮੈਂ ਦੇਣਾ ਸੀ ਦੇਤਾ।
ਨੂੰ ਲੈ ਕੇ
ਇਹ ਹੁਣ ਵਰਕਿੰਗ
ਪੰਜ ਮੈਂਬਰੀ ਕਮੇਟੀ ਵੱਲੋਂ ਅਠਾਰਾਂ ਮਾਰਚ ਨੂੰ ਭਰਤੀ ਸ਼ੁਰੂ ਕਰਨ ਦਾ ਐਲਾਨ ਕੀਤਾ ਗਿਆ।
ਵਰਕਿੰਗ ਵਰਕਿੰਗ ਕਮੇਟੀ ਨੇ ਦੇਖਣਾ ਆ, ਉਹ ਵਰਕਿੰਗ ਕਮੇਟੀ ਕੀ ਕਰਦੀ, ਉਹ ਉਹਨਾਂ ਦਾ ਉਹਨਾਂ ਦਾ ਆਪਣੇ ਪੈਰੋਗੇਟਿਵ।
ਜੇ ਵਰਕਿੰਗ ਕਮੇਟੀ ਨੇ ਤੁਹਾਨੂੰ ਅਸਤੀਫਾ ਵਾਪਸ ਲੈਣ ਲਈ ਕਿਹਾ, ਫਿਰ ਉਹਨਾਂ ਹਾਲਾਤਾਂ ਦੇ ਵਿੱਚ?
ਚਲੋ ਫਿਰ ਮੈਂ ਸੋਚੂਗਾ, ਫਿਰ ਮੈਂ ਵਾਪਸ ਤਾਂ ਮੈਂ ਲੈਣਾ ਨਹੀਂਗਾ, ਇਹ ਤਾਂ ਪੱਕੀ ਗੱਲ ਆ।
ਪਰ ਪ੍ਰਧਾਨ ਜੀ, ਇਹ ਗੱਲਬਾਤ ਤੁਹਾਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਜਿਹੜੀ ਆ ਕਿ ਕੀਤੀਆਂ ਜਾ ਰਹੀਆਂ, ਰਿਹਾਇਸ਼ ਤੇ ਪਹੁੰਚੇ ਸਰ ਬਿਕਰਮ ਮਜੀਠੀਆ ਵੀ ਜੀ, ਕੀ ਗੱਲਬਾਤ?
ਪੰਜ ਮੈਂਬਰੀ ਕਮੇਟੀ ਵੀ ਪਹੁੰਚੀ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਵੀ ਪਹੁੰਚੇ।
ਚਲੋ ਮੈਂ ਧੰਨਵਾਦ ਕਰਦਾ ਸਾਰਿਆਂ ਦਾ ਜਿਹੜੇ ਮੇਰੇ ਤੇ ਯਕੀਨ ਕਰਦੇ ਆ, ਪਰ ਮੈਂ ਜਿਹੜਾ ਬੇਨਤੀ ਕਹੀ ਆ ਇਹ ਕਿਉਂਕਿ ਮੈਂ ਤਾਂ ਦੇ ਚੁੱਕਾ ਅਸਤੀਫਾ, ਇਹ ਹੁਣ ਵਰਕਿੰਗ ਕਮੇਟੀ ਆਪਣੇ ਐਗਜ਼ੈਕਟਿਵ ਕਮੇਟੀ ਦੇਖੂਗੀ ਐਸਜੀਪੀਸੀ ਦੀ ਕੀ ਕਰਨਾ ਉੱਤੇ।
ਪ੍ਰਧਾਨ ਜੀ, ਹੁਣ ਚਰਚਾਵਾਂ ਇਹ ਵੀ ਉੱਠਦੀਆਂ ਕਿ ਇਹ ਜਥੇਦਾਰ ਦੀ ਵੀ ਕੁਰਸੀ ਜਿਹੜੀ ਖਾਲੀ ਹੋ ਸਕਦੀ ਹੈ, ਜੋ ਚਰਚਾਵਾਂ ਨੇ।
ਪ੍ਰਧਾਨ ਜੀ,
ਉਹ ਚਰਚਾ ਕਾਹਨੂੰ ਐਵੇਂ ਕਰੀ ਜਾਂਦੇ, ਜਿਹੜੀ ਗੱਲ ਹੀ ਨਹੀਂ ਉਹਨੂੰ ਆਪਾਂ ਚਰਚਾ ਬਣਾ ਲੈਨੇ, ਕੋਈ ਚਰਚਾ ਨਹੀਂ ਇਦਾਂ ਦੀ।
ਗੱਲ ਆ ਰਹੀ ਹੈ ਜੀ ਜੋ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਭਾਰਤ 'ਚ ਅਸੀਂ ਕਦੇ ਨਹੀਂ ਦੇਖਿਆ ਕਿ ਕੋਈ ਨਦੀ ਰੰਗੀਨ ਹੋਵੇ, ਪਰ ਕੀ ਤੁਸੀਂ ਜਾਣਦੇ ਹੋ ਦੁਨੀਆ 'ਚ ਕਈ ਅਜਿਹੀਆਂ ਨਦੀਆਂ ਨੇ ਜਿਨ੍ਹਾਂ ਦੇ ਰੰਗ ਵੱਖ-ਵੱਖ ਨੇ। ਇਹਨਾਂ ਵਿੱਚੋਂ ਇੱਕ ਲਾਲ ਨਦੀ ਹੈ, ਜਿਸ ਨੂੰ ਸਥਾਨਕ ਲੋਕ ਖੂਨੀ ਨਦੀ ਦੇ ਨਾਂ ਨਾਲ ਵੀ ਜਾਣਦੇ ਨੇ। ਹਾਲਾਂਕਿ ਸੋਸ਼ਲ ਮੀਡੀਆ ਤੇ ਇਸ ਦਾ ਇੱਕ ਵੀਡੀਓ ਵੀ ਕਾਫੀ ਵਾਇਰਲ ਹੋ ਰਿਹਾ ਹੈ, ਜਿਸ 'ਚ ਨਦੀ ਤੇਜ਼ ਰਫ਼ਤਾਰ ਨਾਲ ਵਹਿ ਰਹੀ ਹੈ। ਕੀ ਤੁਸੀਂ ਕਦੇ ਨਦੀ ਦੇ ਰੰਗ ਬਾਰੇ ਸੋਚਿਆ ਹੈ? ਸ਼ਾਇਦ ਨਹੀਂ। ਫਿਰ ਆਓ ਤੁਹਾਨੂੰ ਦਿਖਾਉਂਦੇ ਹਾਂ ਇਹ ਹੈਰਾਨ ਕਰਨ ਵਾਲੀ ਵੀਡੀਓ ਜੋ ਸੋਸ਼ਲ ਮੀਡੀਆ ਤੇ ਲੋਕਾਂ ਨੂੰ ਹੈਰਾਨ ਕਰ ਰਹੀ ਹੈ।
ਵਾਇਰਲ ਹੋ ਰਹੀ ਕਲਿੱਪ ਵਿੱਚ ਪੇਰੂ ਵਿੱਚ ਵਹਿ ਰਹੀ ਇੱਕ ਲਾਲ ਰੰਗ ਦੀ ਨਦੀ ਦਿਖਾਈ ਦੇ ਰਹੀ ਹੈ। ਇਸ ਨੇ ਬਹੁਤ ਸਾਰੇ ਸੋਸ਼ਲ ਮੀਡੀਆ ਉਪਭੋਗਤਾਵਾਂ ਨੂੰ ਹੈਰਾਨ ਕਰ ਦਿੱਤਾ ਹੈ। ਵੀਡੀਓਜ਼ ਪੁਰਾਣੀ ਹੈ ਤੇ ਸਮੇਂ-ਸਮੇਂ ਤੇ ਵਾਇਰਲ ਹੁੰਦੀ ਰਹਿੰਦੀ ਹੈ। ਇਸ ਵਾਰ ਵੀਡੀਓ ਨੂੰ ਇੱਕ ਟਵਿੱਟਰ ਯੂਜ਼ਰ ਨੇ ਸ਼ੇਅਰ ਕੀਤਾ ਹੈ। ਇਸ 'ਚ ਦੱਖਣੀ ਅਮਰੀਕਾ ਮਹਾਂਦੀਪ 'ਚ ਇੱਕ ਘਾਟੀ 'ਚੋਂ ਵਹਿਣ ਵਾਲੀ ਨਦੀ ਦਿਖਾਈ ਦੇ ਰਹੀ ਹੈ। ਜਿਵੇਂ ਕਿ ਵੀਡੀਓ ਵਿੱਚ ਦੇਖਿਆ ਜਾ ਸਕਦਾ ਹੈ, ਕੋਸਕੋ ਵਿੱਚ ਇਸ ਨਦੀ ਵਿੱਚ ਚੈਰੀ ਜਾਂ ਇੱਟ ਵਰਗੇ ਰੰਗ ਦਾ ਲਾਲ ਪਾਣੀ ਵਗਦਾ ਹੈ। ਇਸ ਨੂੰ ਸਥਾਨਕ ਤੌਰ ਤੇ ਪਕਾਮਾਯੂ ਵਜੋਂ ਜਾਣਿਆ ਜਾਂਦਾ ਹੈ। ਕੇਚੂਆ ਭਾਸ਼ਾ ਵਿੱਚ ਪੁੱਕਾ ਦਾ ਅਰਥ ਹੈ ਲਾਲ ਅਤੇ ਮਊ ਦਾ ਅਰਥ ਹੈ ਨਦੀ। ਸਥਾਨਕ ਲੋਕਾਂ ਅਨੁਸਾਰ ਨਦੀ ਦਾ ਪਾਣੀ ਮਿੱਟੀ ਦੀਆਂ ਵੱਖ-ਵੱਖ ਪਰਤਾਂ ਵਿੱਚ ਖਣਿਜ ਮੌਜੂਦ ਤੱਤਾਂ ਕਾਰਨ ਲਾਲ ਹੋ ਜਾਂਦਾ ਹੈ। ਇਹ ਰੰਗ ਆਇਰਨ ਆਕਸਾਈਡ ਦੀ ਮੌਜੂਦਗੀ ਦੇ ਕਾਰਨ ਹੈ। ਖਾਸ ਕਰਕੇ ਪਹਾੜਾਂ ਦੇ ਲਾਲ ਖੇਤਰ ਤੋਂ ਅਜਿਹਾ ਨਜ਼ਾਰਾ ਉਸ ਸਮੇਂ ਦੇਖਣ ਨੂੰ ਮਿਲਦਾ ਹੈ ਜਦੋਂ ਬਾਰਿਸ਼ ਦੌਰਾਨ ਨਦੀ ਵਿੱਚ ਪਾਣੀ ਵਹਿ ਜਾਂਦਾ ਹੈ। ਲਾਲ ਨਦੀ ਨੂੰ ਸਿਰਫ ਮਾਨਸੂਨ ਦੇ ਮਹੀਨਿਆਂ ਦੌਰਾਨ ਹੀ ਦੇਖਿਆ ਜਾ ਸਕਦਾ ਹੈ। ਬਾਕੀ ਸਾਰਾ ਸਾਲ ਪਾਣੀ ਦਾ ਵਹਾਅ ਮੱਠਾ ਰਹਿੰਦਾ ਹੈ ਅਤੇ ਦਰਿਆ ਦਾ ਰੰਗ ਵੀ ਇੱਕ ਤਰ੍ਹਾਂ ਦਾ ਚਿੱਕੜ ਭੂਰਾ ਹੀ ਰਹਿੰਦਾ ਹੈ। ਨਦੀ ਦਾ ਸਰੋਤ ਪਾਲਕੇਊ ਰੇਨਬੋ ਮਾਊਂਟੇਨ ਹੈ। ਵੀਡੀਓ ਨੂੰ ਦੋ ਪੁਆਇੰਟ ਸੱਤ ਮਿਲੀਅਨ ਤੋਂ ਵੱਧ ਦੇਖਿਆ ਜਾ ਚੁੱਕਿਆ ਹੈ ਅਤੇ ਇਕਵੰਜਾ ਹਜ਼ਾਰ ਲਾਈਕਸ ਮਿਲ ਚੁੱਕੇ ਨੇ। ਇਸ ਤੇ ਕਈ ਲੋਕਾਂ ਨੇ ਆਪਣੀ ਪ੍ਰਤੀਕਿਰਿਆਵਾਂ ਵੀ ਦਿੱਤੀਆਂ ਨੇ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।